ਬਾਹਲਾ ਮਜ਼ਾ ਆਉਂਦਾ ਤੈਨੂੰ ਇੱਦਾਂ ਹੈਂ ਖੁਰਖੁਰਾ ਕੇ ਬਾਹਲਾ ਮਜ਼ਾ ਆਉਂਦਾ ਤੈਨੂੰ? ਹੂੰ।
ਫਿਰ ਉਨੇ ਹੀ ਉਹ ਸਖਤ ਹੋ ਗਏ, ਉਹ ਦੁੱਗਣਾ ਹੀ ਕੰਮ ਹੋ ਗਿਆ ਮੈਨੂੰ।
ਨਾਲ ਵਾਸਤੇ ਰੋਟੀਆਂ ਮਾਰੀ ਤਰਫ ਕੇ ਦੇਖ ਰਹੀ ਤੂੰ।
ਪਤਾ ਮੰਮੀ ਆ ਬੋਲਦੇ ਨੇ, ਪਤਾ ਇਹਦੇ ਵਿੱਚ ਕਿੰਨੀ ਕਿੰਨੀ ਤਾਕਤ ਹੁੰਦੀ ਆ?
ਪ੍ਰੋਟੀਨ ਤਾਂ ਹੁੰਦਾ ਆ ਪਰ
ਮੰਮੀ ਉਹਨੇ ਕਿੰਨੀ ਬਹੁਤ,
ਜੇ ਪੁੱਛੋ ਕਿੰਨੀ ਤਾਂ ਕਹਿੰਦੇ ਬਹੁਤ।
ਫਿਰ ਬਹੁਤ।
ਇਹ ਤਾਂ ਆਲੂ ਵਾਲੀਆਂ ਮਿੱਸੀ ਰੋਟੀਆਂ ਬਣਾਤੀਆਂ ਨੇ ਇਹਨੂੰ।
ਆਲੂ ਵਾਲੀਆਂ ਮਿੱਸੀਆਂ ਰੋਟੀਆਂ ਕਿਹੜੀਆਂ ਹੁੰਦੀਆਂ ਨੇ? ਮਤਲਬ ਮੈਂ ਗੁੰਨਤਾ, ਆਲੂ ਜ਼ਿਆਦਾ ਨੇ ਇਹਦੇ ਵਿੱਚ ਕਹਿਣ।
ਜਿਵੇਂ ਜਿਵੇਂ ਆਪਾਂ ਦਾਲ ਨਹੀਂ ਬਣਾਉਂਦੇ ਹੁੰਦੇ, ਦਾਲ ਜਦੋਂ ਬਚ ਜਾਂਦੀ ਜ਼ਿਆਦਾ, ਫਿਰ ਉਹ ਆਪਾਂ ਆਟੇ 'ਚ ਗੁੰਨ ਕੇ ਸ਼ੱਕਰ ਦੀ ਬਣਾਈਏ ਜਾਂ ਖੰਡ ਹੈ ਨਹੀਂ?
ਹਾਂਜੀ। ਹੂੰ। ਖੰਡ ਹੈਗੀ, ਉਹ ਡੱਬੇ 'ਚ ਸੀ, ਉਹ ਉੱਪਰ ਪਿਆ ਸੀਗਾ, ਭਾਰਾ ਸੀਗਾ, ਫਿਰ ਮੈਂ ਨੀਚੇ ਪਿਆ।
ਅੱਛਾ, ਦੂਜੇ ਡੱਬੇ ਦੇ ਵਿੱਚੋਂ ਖੰਡ ਕੱਢ ਕੇ ਛੋਟੇ ਡੱਬੇ 'ਚ ਪਾਉਣ 'ਚ ਘੋਲ ਕਰਤੀ ਅਤੇ ਸ਼ੱਕਰ ਦੀ ਚਾਹ ਬਣਾਤੀ ਹੈ।
ਉਹ ਉੱਪਰ ਪਿਆ ਸੀ, ਮੇਰਾ ਹੱਥ ਨਹੀਂ ਸੀ ਪਹੁੰਚ ਰਿਹਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਵਲੌਗ ਦੇ ਵਿੱਚ। ਕਿਵੇਂ ਹੋ ਸਾਰੇ ਜਾਣੇ? ਅਸੀਂ ਬਿਲਕੁਲ ਠੀਕ ਠਾਕ। ਮੈਂ surinder ਸਿੰਘ ਤੇ ਰਮਨਪ੍ਰੀਤ ਕੌਰ ਤੁਹਾਡਾ ਸਵਾਗਤ ਕਰਦੇ ਹਾਂ, ਨਾਲ ਕੋਕੋ ਵੀ। ਕੋਕੋ ਅੱਜ ਬਿਮਾਰ ਹੈ। ਕਿੰਨੀਆਂ ਰੋਟੀਆਂ ਕੀਤੀਆਂ ਨੇ ਅੱਜ?
ਤਿੰਨ ਚਾਰ ਪੰਜ ਉੱਤੇ।
ਕਾਰਨ
ਕਾਰਨ ਮੈਂ ਵੀ ਗਰਮੀ ਕਰਕੇ ਹੁਣ ਦਵਾਈ ਪਿਲਾਉਂਦੀ ਆ ਇਹਨੂੰ।
ਕੀ ਬਣਾਇਆ ਫਿਰ ਅੱਜ?
ਪਰੌਂਠੇ।
ਆਲੂ ਵਾਲੇ ਮਿਕਸੀ ਕਰਕੇ, ਪ੍ਰੋਪਰ ਆਲੂ ਵਾਲੇ ਨਹੀਂ ਹੈਗੇ, ਮਤਲਬ ਆਟੇ ਵਿੱਚ ਗੁੰਨ ਕੇ ਆਲੂ ਉੱਦਾਂ ਕੀਤਾ ਨਾ।
ਹੂੰ। ਮੈਂ ਸੋਚਿਆ ਸੀਗਾ ਵੀ ਮੈਂ ਜਲਦੀ ਜਲਦੀ ਬਣਾ ਲੂੰਗੀ, ਇਹ ਸੋਚ ਕੇ ਮੈਂ ਇਹ ਬੋਲਿਆ ਵੀ ਦੂਜੇ ਵਾਲੇ ਸਟਫਿੰਗ ਵਾਲੇ ਆਲੂ ਵਾਲੇ ਪਰੌਂਠੇ ਥੋੜਾ ਟਾਈਮ ਲੈਂਦੇ ਨੇ।
ਹੂੰ।
ਇਹ ਸੋਚ ਕੇ ਮੈਂ ਪਹਿਲਾਂ ਆਲੂ ਉਬਾਲ ਲਏ ਵੀ ਉਹਨੂੰ ਆਟੇ ਦੇ ਵਿੱਚ ਹੀ ਗੁੰਨ ਲਾਂਗੀ, ਪਰ ਉਹ ਪਤਾ ਨਹੀਂ ਕਿੱਦਾਂ ਮੈਂ ਜਿੱਦਾਂ ਹੀ ਚਾਰ ਸੀਟੀਆਂ ਲਵਾਈਆਂ ਉਹਨਾਂ ਨੂੰ, ਔਰ ਜਿੱਦਾਂ ਹੀ ਮੈਂ ਉਹਦੇ ਪਾਣੀ ਥੱਲੇ ਕਰਤੇ, ਉਹ ਗਲਤੀ ਦੇ ਨਾਲ ਨਾ ਆਲੂ ਵੀ ਠੰਡੇ ਹੋ ਜਾਣ, ਉਹ ਸਾਰੇ ਆਕੜ ਗਏ ਫਿਰ।
ਥੋੜ੍ਹਾ ਰੁਕਣਾ ਚਾਹੀਦਾ ਸੀ ਨਾ।
ਔਰ ਫਿਰ ਉਨੇ ਹੀ ਉਹ ਸਖਤ ਹੋ ਗਏ, ਉਹ ਦੁੱਗਣਾ ਹੀ ਕੰਮ ਹੋ ਗਿਆ ਮੈਨੂੰ।
ਨਾਲ ਵਾਸਤੇ ਰੋਟੀਆਂ
ਉਹਦਾ ਹਜੇ ਕਰ ਪਤਾ ਜੇ ਕਰਨਾ ਆ, ਉਹ ਹਜੇ ਬਣਾਉਣੀ।
ਮਾਰੀ ਤਰਫ ਕੇ ਦੇਖ ਰਹੀ ਤੂੰ ਹੈਂ। ਅਤੇ ਇਹਦਾ ਕੀ ਕਰੀਏ ਜੇ ਇੰਨੀ ਗਰਮੀ ਦੇ ਵਿੱਚ ਇੰਨੇ ਉਲਟੀਆਂ ਮਾਰਦੀ ਪਈ ਹੈ। ਅਤੇ ਇਹ ਦਵਾਈ ਜਿਹੜੀ ਹੈਗੀ ਸੀ ਦਿੱਤੀ ਇਹਨੂੰ?
ਹੋਰ ਇਹ ਫਿਰ ਬਾਹਰ ਛੱਡ। ਪਤਾ ਕੀ ਚੱਕਰ ਆ, ਹੁਣ ਇਹ ਮੇਰੇ ਮਗਰ ਕਿਉਂ ਆਈ ਉਧਰ? ਮੈਨੂੰ ਇੰਨੀ ਵਾਰੀ ਦਰਵਾਜ਼ੇ ਖੋਲਿਆ ਵੀ ਇੱਧਰ ਆ ਜਾ, ਔਖਾ ਚੱਲਦਾ ਪਰ ਨਹੀਂ ਮਰਨਾ ਉਧਰ ਹੀ ਆ ਮੇਰੇ ਕੋਲ ਹੀ। ਗਰਮੀ 'ਚ ਬੈਠੀ ਰਹੀ ਐਡੀ ਜੀਭ ਕੱਢ ਕੇ।
ਤਾਂ ਕਰਕੇ ਹੋਈ ਹੈ ਇਹ ਬਿਮਾਰ। ਨਹੀਂ ਹੁਣ ਇਹਨੇ ਕੁਛ ਖਾਧਾ?
ਖਾਧਾ ਸੀ ਕੇਲੇ ਖਾਧਾ, ਕੇਲਾ ਖਾਧਾ ਸੀ ਇੱਕ ਪੂਰਾ, ਉਹ ਸਾਰਾ ਕੱਢ ਲਿਆ।
ਕੇਲੇ ਹੀ ਕੱਢਿਆ ਫਿਰ ਇਹਨੇ ਬਾਹਰ।
ਪਰ ਨਹੀਂ, ਇਹ ਖਾ ਲੈਂਦੀ ਆ, ਰੋਜ਼ ਦਿੰਨੀ ਆ ਮੈਂ ਇਹਨੂੰ।
ਇਹ ਤਾਂ ਆਲੂ ਵਾਲੀਆਂ ਮਿੱਸੀ ਰੋਟੀਆਂ ਬਣਾਤੀਆਂ ਨੇ ਇਹਨੂੰ।
ਆਲੂ ਵਾਲੀਆਂ ਮਿੱਸੀਆਂ ਰੋਟੀਆਂ ਕਿਹੜੀਆਂ ਹੁੰਦੀਆਂ ਨੇ? ਮਤਲਬ ਮੈਂ ਗੁੰਨਤਾ, ਆਲੂ ਜ਼ਿਆਦਾ ਨੇ ਇਹਦੇ ਵਿੱਚ ਕਹਿਣ।
ਜਿਵੇਂ ਜਿਵੇਂ ਆਪਾਂ ਦਾਲ ਨਹੀਂ ਬਣਾਉਂਦੇ ਹੁੰਦੇ, ਦਾਲ ਜਦੋਂ ਬਚ ਜਾਂਦੀ ਜ਼ਿਆਦਾ, ਫਿਰ ਉਹ ਆਪਾਂ ਆਟੇ 'ਚ ਗੁੰਨ ਕੇ ਉਹਦੀ ਰੋਟੀਆਂ ਬਣਾ ਲੈਂਦੇ ਹਾਂ।
ਹਾਂਜੀ, ਖਾਓ ਖਾਓ, ਸ਼ਾਬਾਸ਼। ਬਹੁਤ ਹੈਲਦੀ ਹੁੰਦੀ, ਪਤਾ ਇਹਦੇ ਵਿੱਚ ਕਿੰਨਾ ਪ੍ਰੋਟੀਨ ਹੁੰਦਾ ਹੈ?
ਕੀ ਹੁੰਦਾ ਆ? ਪ੍ਰੋਟੀਨ।
ਕਿੰਨਾ ਪ੍ਰੋਟੀਨ ਹੁੰਦਾ ਹੈ?
ਪ੍ਰੋਟੀਨ ਤਾਂ ਹੁੰਦਾ ਆ ਪਰ
ਮੰਮੀ ਆ ਬੋਲਦੇ ਨੇ, ਪਤਾ ਇਹਦੇ ਵਿੱਚ ਕਿੰਨੀ ਕਿੰਨੀ ਤਾਕਤ ਹੁੰਦੀ ਆ? ਮੰਮੀ ਉਹਨੇ ਕਿੰਨੀ ਬਹੁਤ,
ਜੇ ਪੁੱਛੋ ਕਿੰਨੀ ਤਾਂ ਕਹਿੰਦੇ ਬਹੁਤ।
ਫਿਰ ਬਹੁਤ।
ਚਲੋ ਆਲੂ ਵਾਲੇ ਤਾਂ ਵੈਸੇ ਦੂਜੇ ਭਰ ਕੇ ਵਧੀਆ ਲੱਗਦੇ ਨੇ, ਚਲੋ ਇਹ ਵੀ ਖਾ ਲਾਂਗੇ ਡੰਗ ਸਾਰਨ ਨੂੰ।
ਯਾਰ ਮੈਂ ਕਾਹਲੀ ਦੇ ਵਿੱਚ ਬਣਾਏ ਨਾ, ਪਰ ਉਹ ਦੁੱਗਣਾ ਹੀ ਕੰਮ ਪੈ ਗਿਆ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ
ਨਹੀਂ, ਆਲੂ ਵਾਲੇ ਦਾ ਤੂੰ ਜੱਬ ਛੇੜਿਆ ਕਰ ਜਦੋਂ ਪਤਾ ਹੈ ਵੀ ਅੱਜ
ਮੈਂ ਕਿਹਾ ਡੇਲੀ ਅਚਾਰ ਵਾਲੀ ਪਰੌਂਠੀ ਖਾ ਕੇ ਬੰਦਾ ਬੋਰ ਹੋ ਜਾਂਦਾ ਨਾ।
ਅੱਜ ਕੰਮ ਵਾਲਾ ਦਿਨ ਹੈ, ਠੀਕ ਹੈ। ਇਹ ਆਲੂ ਵਾਲੇ ਪੰਗੇ ਜਿਹੜੇ ਪਤਾ ਕੀ ਹੈ, ਕਦੋਂ ਕਰਦੇ ਹੁੰਦੇ ਆਪਾਂ? ਸ਼ਨੀਵਾਰ ਐਤਵਾਰ ਜਦੋਂ ਛੁੱਟੀ ਹੁੰਦੀ ਆ ਉਦੋਂ ਆਉਂਦਾ ਨੇ ਯਾਰ।
ਕੋਈ ਨਹੀਂ,
इस काम के लिए तो वक्त ही वक्त है।
ਖਾਓ ਯਾਰ। ਦੋ ਮਿੰਟ।
ਪਾ ਫਿਰ ਚਾਹ ਸ਼ੱਕਰ ਦੀ ਬਣਾਈ ਹੈ ਜਾਂ ਖੰਡ ਹੈ ਨਹੀਂ?
ਹੂੰ ਖੰਡ ਹੈਗੀ, ਉਹ ਡੱਬੇ 'ਚ ਸੀ, ਉਹ ਉੱਪਰ ਪਿਆ ਸੀਗਾ, ਭਾਰਾ ਸੀਗਾ, ਫਿਰ ਮੈਂ ਨੀ ਚੱਕਿਆ।
ਅੱਛਾ, ਦੂਜੇ ਡੱਬੇ ਦੇ ਵਿੱਚੋਂ ਖੰਡ ਕੱਢ ਕੇ ਛੋਟੇ ਡੱਬੇ 'ਚ ਪਾਉਣ 'ਚ ਘੋਲ ਕਰਤੀ ਅਤੇ ਸ਼ੱਕਰ ਦੀ ਚਾਹ ਬਣਾਤੀ ਹੈ।
ਉਹ ਉੱਪਰ ਪਿਆ ਸੀ, ਮੇਰਾ ਹੱਥ ਨਹੀਂ ਸੀ ਪਹੁੰਚ ਰਿਹਾ। ਤੁਸੀਂ ਐਡੀਟਿੰਗ ਕਰ ਰਹੇ ਸੀਗੇ, ਮੈਂ ਤਾਂ ਨਹੀਂ ਤੁਹਾਨੂੰ ਬੁਲਾਇਆ।
ਅੱਛਾ,
ਯੈਸ।
ਬੜੀ ਸਿਆਣੀ ਫਿਰ ਤਾਂ। ਚਲੋ ਫਿਰ ਖਾਈਏ ਆਪਾਂ ਰੋਟੀ। ਪੁੱਤ ਤੂੰ ਖਾਣਾ ਕੁਛ ਹੈਂ?
ਵਿਚਾਰੀ ਕੱਢ ਆਈ ਆ ਕੇਲਾ, ਬੜੇ ਚਾਅ ਨਾਲ ਖਾਧਾ ਸੀ ਉਹਨੇ।
ਹਾਂ ਪੁੱਤ, ਹਾਂ ਹਾਂ, ਉਹਦੇ ਪਹਿਲੀ ਲਟ ਗਈ ਆ, ਉਹਦੇ ਪਹਿਲੀ ਲਟ ਗਈ। ਵੀ ਖੁਰਕ ਵੀ ਖੁਰਕ ਕਰੋ ਮੇਰੇ ਨਾ, ਖੁਰਕ ਕਰੋ ਇਹਦੇ ਢਿੱਡੀ ਤੇ ਖੁਰਕ ਕਰੋ।
ਢਿੱਡ ਤੇ ਖੁਰਕ ਕਰੋ ਉਹਦੇ।
ਤੇਰੇ ਨੌਕਰ ਆ ਤੇਰੇ ਅਸੀਂ, ਹੈਂ? ਤੇਰੇ ਪਿਓ ਦੇ ਨੌਕਰ ਆ, ਹੈਂ? ਤੇਰੇ ਪਿਓ ਦੇ ਨੌਕਰ ਆ ਅਸੀਂ। ਬੜਾ ਮਜ਼ਾ ਆਉਂਦਾ ਤੈਨੂੰ ਇੱਦਾਂ, ਹੈਂ? ਖੁਰਕ ਕਰਾ ਕੇ ਬੜਾ ਮਜ਼ਾ ਆਉਂਦਾ ਤੈਨੂੰ। ਹੂੰ ਆ ਦੁਪਹਿਰ ਦਾ ਖਾਣਾ ਆਪਾਂ ਤਾਂ ਖਾ ਲਿਆ, ਬਸ ਹੁਣ ਜਿਹੜੀ ਨਾਲ ਰੋਟੀਆਂ ਲੈ ਕੇ ਜਾਣੀਆਂ ਉਹ ਬਣਾਉਣੀਆਂ ਦੋ ਚਾਰ, ਉਹ ਬਣਾਉਂਦੇ ਹਾਂ ਹੁਣ ਆਪਾਂ। ਨਾਲੇ ਬਾਹਰ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਹਾਂ। ਧੁੱਪ ਤਾਂ ਉਹੀ ਮਾਸ਼ਾਅੱਲਾ ਮਾਸ਼ਾਅੱਲਾ ਧੁੱਪ ਹੈ, ਬਹੁਤ ਜ਼ਿਆਦਾ ਧੁੱਪ, ਗਰਮੀ ਬਹੁਤ ਜ਼ਿਆਦਾ ਆ, ਇਸ ਕਰਕੇ ਅੰਦਰ ਹੀ ਬੈਠੇ ਸੀ ਆਪਾਂ। ਅਤੇ ਖਲਾਰਾ ਪਾ ਕੇ ਗਈ ਹੋਈ ਆ ਇਹ। ਪਹਿਲਾਂ ਇਹਨੇ ਰੋਟੀਆਂ ਬਣਾਈਆਂ ਮਿੱਸੀਆਂ ਜਿਹੜੀਆਂ, ਹੁਣ ਆਪਣੀ ਵਾਰੀ ਨਾਲ ਵਾਸਤੇ ਲਿਜਾਣ ਵਾਸਤੇ ਰੋਟੀਆਂ ਬਣਾਉਣੀਆਂ। ਇੱਧਰ ਉੱਪਰ ਹੋ ਗਿਆ ਸਾਰਾ। ਹਾਂਜੀ, ਸਤਿ ਸ਼੍ਰੀ ਅਕਾਲ, क्या हाल है? बढ़िया। पानी पुनी चाहिए? हाँ, बोतल दे दो। इतना गर्मी में काम कर रहे हो तुम भाई साहब। आज लगा देना है, बोतल दे देना मेरे को, पानी दे दूंगा ठंडा। है क्या पास में? दे दो ठंडा ठंडा पानी। इतना तो कर सकते हैं भाई आप लोगों के लिए। ਯਾਰ ਸਾਰੀ ਦਿਹਾੜੀ ਸਵੇਰੇ ਨੌ ਵਜੇ ਆ ਕੇ ਰਾਤ ਨੂੰ ਛੇ ਵੱਜ ਜਾਂਦੇ ਨੇ ਸ਼ਾਮ ਦੇ, ਧੁੱਪੇ ਕੰਮ ਕਰਦੇ ਆ। ਪਤਾ ਹੀ ਆ ਸਾਨੂੰ ਵੀ, ਅਸੀਂ ਵੀ ਬਾਪੂ ਜਿਵੇਂ ਡੈਡੀ ਮਿਸਤਰੀ ਸੀਗੇ, ਹੁਣ ਤਾਂ ਚਲੋ ਨਹੀਂ ਕਰਦੇ ਕੰਮ, ਪਰ ਸਾਰੀ ਉਮਰ ਚਾਲੀ ਸਾਲ ਕੰਮ ਕੀਤਾ ਆ, ਪਤਾ ਹੈ ਵੀ ਕਿਵੇਂ ਕੰਮ ਹੁੰਦਾ ਹੈ। ਇੱਕ ਅੱਧੀ ਵਾਰ ਮੈਂ ਵੀ ਨਾਲ ਗਿਆ ਹੋਇਆ ਅਤੇ ਉਹ ਪਤਾ ਹੈ ਵੀ ਸੀਨ ਕੀ ਹੁੰਦਾ। ਇਸ ਕਰਕੇ ਜਿੰਨਾ ਕੁ ਆਪਾਂ ਆਪਣੇ ਕਰ ਸਕਦੇ ਹਾਂ, ਆਪਣੇ ਹੱਥ 'ਚ ਆਪਾਂ ਪਾਣੀ ਠੰਡਾ ਦੇ ਸਕਦੇ ਹਾਂ। ਇਹਨਾਂ ਨੂੰ ਪੁੱਛ ਲਈਦਾ ਵੀ ਪਾਣੀ ਲੈ ਜਾ ਕਰੋ, ਸ਼ਰਮਾਇਆ ਨਾ ਕਰੋ। ਇਹ ਪੁੱਛਦੇ ਹੀ ਨਹੀਂ ਗੇ, ਬੁਲਾਉਂਦੇ ਹੀ ਨਹੀਂ ਗੇ, ਆਪਾਂ ਹੀ ਪੁੱਛਦੇ ਹਾਂ ਪਾਣੀ ਚਾਹੀਦਾ, ਅਤੇ ਫਿਰ ਕਹਿੰਦੇ ਨੇ ਵੀ ਹਾਂਜੀ ਦੇ ਦਿਓ। ਉਂਝ ਨਹੀਂ ਇਹ ਕਹਿੰਦੇ, ਆਪ ਵਿਚਾਰੇ ਝੱਕ ਜਾਂਦੇ ਨੇ। ਆ ਲਓ ਜੀ, ਠੰਡਾ ਠੰਡਾ ਕੂਲ ਕੂਲ ਪਾਣੀ ਪਕੜ ਲਿਆ। ਲਓ ਜੀ, ਪਾਣੀ ਦੀ ਸੇਵਾ ਹੋ ਗਈ ਆ। ਹੁਣ ਆਪਾਂ ਬਣਾਉਂਦੇ ਆ ਆਪਣੀਆਂ ਰੋਟੀਆਂ। ਆਟਾ ਕਿੱਥੇ ਆ?
रहन रहन दो, वो बेचारी बना के ला रही है, उसकी बेइज्जती हो रही है, मैं कुछ बना के नहीं ला रहा, मेरा क्या होगा?
ਦੇ ਦਿਓ ਪਲੀਜ਼ ਚਟਨੀ ਯਾਰ। ਗੁਰਲੀਨ, ਚਟਨੀ ਦੇ ਦੇ ਯਾਰ।
ਇੰਨੀ ਕੀ ਬਚੀ ਸੀ ਘਰੇ, ਸ਼ੁਕਰ ਹੈ ਮੈਂ ਲੈ ਆਈ ਹੋਵੇ।
ਹਾਂ, ਫਿਰ ਮੈਂ ਟੇਸਟ ਕਰਦੀ ਹਾਂ, ਲੈ।
ਨਹੀਂ, ਹੁਣ ਤੁਸੀਂ ਰਹਿਣ ਦਿਓ।
ਯਾਰ, ਮੈਨੂੰ ਇਹ ਸੀਗਾ ਵੀ ਤੇਰਾ ਸਰ ਜੇ ਇੰਨੀ ਤੂੰ ਸਾਰੇ ਇੰਨੇ ਇੰਨੇ ਜਾਣਿਆਂ ਲਈ ਤੂੰ ਚਟਨੀ ਲੈ ਕੇ ਆਈ ਆਂ।
ਮੈਂ ਖਾਣੀ ਹੁੰਦੀ ਹੈ।
ਇੰਨੀ ਜ਼ਿਆਦਾ ਹਨੇਰੀ ਤੇ ਗੰਦੀ ਵਾਲੀ। ਓਹੋ, ਮਿੱਟੀ ਨਾਲ ਭਰ ਗਈਆਂ ਅੱਖਾਂ ਮੇਰੀਆਂ ਸਾਰੀਆਂ।
ਸੋ ਕੀ ਕਰ ਰਿਹਾ ਸੀਗਾ ਮੈਂ? ਰੋਟੀ ਬਣਾ ਰਿਹਾ ਸੀ ਨਾ। ਰੋਟੀ ਬਣਾਉਣ ਤੋਂ ਬਾਅਦ, ਉਸ ਤੋਂ ਬਾਅਦ ਵਲੋਗ ਨਹੀਂ ਕੀਤਾ, ਤਿਆਰ ਹੋ ਕੇ ਚਲੇ ਗਏ ਆਪਾਂ ਡਿਊਟੀ 'ਤੇ। ਹੁਣ ਸਵੇਰ ਦੇ ਵੱਜੇ ਆ ਸਵੇਰ ਦੇ ਵੱਜੇ ਆ ਚਾਰ, ਚਾਰ ਦਸ ਹੋ ਗਏ ਆ।
ਚਾਰ ਸਾਲ।
ਆ ਗਏ ਆਪਾਂ।
ਕੋਕੋ, ਤੇਰੇ ਪੇ ਦਾ ਕੋਈ ਬੁੱਢ
ਤੇ ਮੰਜਾ ਨਾ ਬਾਹਰ ਹਵਾ ਨਾਲ ਗਿਰ ਗਿਆ ਤਾਂ ਫਿਰ ਮੈਂ ਅੰਦਰ ਰੱਖਤਾ ਸੀ।
ਮੰਜਾ?
ਹਾਂ।
ਅੱਛਾ, ਆਹ ਤਾਂ ਬਾਹਰ ਹੀ ਪਿਆ ਸੀ ਇੱਧਰ।
ਕਿੱਥੇ ਪਿਆ ਸੀਗਾ?
ਹਾਂ, ਮੈਂ ਫਿਰ ਉਹ ਫਿਰ ਅੰਦਰ ਰੱਖਤਾ, ਫਿਰ ਹਵਾ ਨਾਲ ਗਿਰ ਗਿਆ ਸੀ ਨਾ।
ਹੂੰ, ਅੱਛਾ ਅੱਛਾ, ਠੀਕ।
ਠੀਕ ਹੈ, ਇਹਦੇ ਨਾਲ ਹੀ ਕਰਦੇ ਹਾਂ ਵਲੋਗ ਖਤਮ। ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ, ਉਦੋਂ ਤੱਕ ਲਈ।
ਮੈਂ ਇਸ ਕਰਕੇ ਨਾ ਮੈਂ ਘੁੰਮਣਾ ਹੁੰਦਾ ਨਾ ਬਾਹਰ।
ਅੱਛਾ, ਇਹ ਬਾਹਰ ਹੀ ਸੀਗੀ।
ਇਹਨੂੰ ਮੈਂ, ਹਾਂ, ਮੈਂ ਕਿਹਾ ਨਹੀਂ ਤਾਂ ਮਿੱਟੀ 'ਚ ਸਾਰੇ ਘੁੰਮੇਗੀ ਨਾ, ਤਾਂ ਮੈਂ ਬਾਹਰ ਪਹਿਲੇ ਸਾਫ਼ ਕਰ ਲਿਆ ਨਾ, ਸਾਫ਼ ਕਰਕੇ ਫਿਰ ਕੱਢੀ ਬਾਹਰ।
ਮੌਸਮ ਤਾਂ ਹਾਂ ਹੂੰ ਵਾਈਪਰ ਮਾਰਨਾ ਪੈਣਾ ਇਹਦੇ ਸਾਰੇ ਪੰਜਿਆਂ। ਕੋਕੋ, ਤੇਰਾ ਕੋਈ।
ਹੈਂ।